ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ। ਸਰਦਾਰ ਹਰੀ ਸਿੰਘ ਦਾ ਮੁੜ ਹਜ਼ਾਰੇ ਵਿੱਚ ਆਉਣਾ। ਪੰਜ ਤਾਰ ਤੋਂ ਭਾਜ ਖਾ ਕੇ ਸੈਯਦ ਅਹਿਮਦ ਸ਼ਾਹ ਕੁਝ ਸਮੇਂ ਲਈ ਬਨੇਰ ਦੇ ਪਹਾੜਾਂ ਵਿੱਚ ਛੁਪਿਆ ਰਿਹਾ। ਸੰਨ 1830 ਈਸਵੀ ਦੇ ਅਖੀਰ ਤੱਕ ਖਲੀਫਾ ਸਾਹਿਬ ਮੁੜ ਸਣੇ ਕਈ ਹਜ਼ਾਰ ਮੁਰੀਦਾਂ ਦੇ ਕਾਂਗਾਨ ਦੀ ਸਰਹੱਦ ਪਰ ਆ ਪ੍ਰਗਟਿਆ। ਇੱਥੇ ਪਹੁੰਚਦਿਆਂ ਹੀ ਉਸਨੇ ਲੱਗਦੇ ਹੱਥ ਕੋਸ਼ ਅਤੇ ਭੋਗਰ ਮੰਗ ਨਾਮੀ ਪਿੰਡਾਂ ਉੱਪਰ ਆਪਣਾ ਕਬਜ਼ਾ ਕਰ ਲਿਆ। ਇਸ ਸਮੇਂ ਕਾਂਗਨੀ ਸੈਯਦ ਅਤੇ ਸੁਵਾਤੀ ਵੀ ਖਲੀਫਾ ਸਾਹਿਬ ਨਾਲ ਮਿਲ ਗਏ ਸਨ। ਅਸੀਂ ਪਿੱਛੇ ਦੱਸ ਆਏ ਹਾਂ ਕਿ ਸਰਦਾਰ ਹਰੀ ਸਿੰਘ ਸ਼ਿਮਲੇ ਤੋਂ ਜਦ ਲਾਹੌਰ ਪਹੁੰਚੇ ਸਨ ਤਾਂ ਉੱਥੇ ਸੈਯਦ ਅਹਿਮਦ ਸ਼ਾਹ ਦੇ ਰੌਲੇ ਗੋਲੇ ਦੀਆਂ ਖਬਰਾਂ ਪਹੁੰਚ ਗਈਆਂ ਸਨ। ਆਪ ਚੰਦ ਦਿਨਾਂ ਲਈ ਮਹਾਰਾਜਾ ਸਾਹਿਬ ਦੀ ਆਗਿਆ ਅਨੁਸਾਰ ਹਜ਼ਾਰੇ ਵੱਲ ਆ ਗਏ ਸਨ ਤਾਂ ਕਿ ਸੈਯਦ ਸਾਹਿਬ ਨੂੰ ਤਾਕਤ ਪਕੜਨ ਤੋਂ ਪਹਿਲਾਂ ਹੀ ਦਬਾ ਦਿੱਤਾ ਜਾਏ। ਇਸ ਭਾਵ ਨੂੰ ਮੁੱਖ ਰੱਖ ਕੇ ਸਰਦਾਰ ਹਰੀ ਸਿੰਘ ਸਾਹਿਬ, ਸ਼ਹਿਜ਼ਾਦਾ ਸ਼ੇਰ ਸਿੰਘ ਜੀ, ਸਰਦਾਰ ਰਤਨ ਸਿੰਘ ਜੀ ਕਰਜਾਖੀਆ, ਸਰਦਾਰ ਪ੍ਰਤਾਪ ਸਿੰਘ ਜੀ ਅਟਾਰੀ ਵਾਲੇ, ਸਰਦਾਰ ਅਤਰ ਸਿੰਘ ਜੀ ਕਾਲਿਆਂ ਵਾਲਾ, ਸਰਦਾਰ ਜਵਾਲਾ ਸਿੰਘ ਜੀ ਪਢਾਣੀਆਂ, ਸਰਦਾਰ ਸ਼ਾਮ ਸਿੰਘ ਜੀ ਨਿਹੰਗ ਸਣੇ 1000 ਖਾਲਸਾ ਫੌਜ ਦੇ ਵਾਹੋਦਾਹੀ ਹਜ਼ਾਰੇ ਪਹੁੰਚ ਗਏ। ਇਸ ਤਰ੍ਹਾਂ ਬਹੁਤ ਛੇਤੀ ਸਾਰੀਆਂ ਜੰਗੀ ਤਿਆਰੀਆਂ ਪੂਰੀਆਂ ਕਰਕੇ 3 ਮਈ 1831 ਈਸਵੀ ਦੀ ਸਵੇਰ ਨੂੰ ਬਾਲਾਕੋਟ ਦੇ ਲਾਗੇ ਗਾਜ਼ੀਆਂ ਦੇ ਡੇਰੇ ਉੱਪਰ ਸ਼ਹਿਜ਼ਾਦਾ ਸ਼ੇਰ ਸਿੰਘ ਤੇ ਸਰਦਾਰ ਨਲੂਏ ਨੇ ਧਾਵਾ ਕਰ ਦਿੱਤਾ। ਅੱਗੋਂ ਮੁਜਾਹਿਦੀਨਾਂ ਨੇ ਮਜ਼ਹਬੀ ਜੋਸ਼ ਵਿੱਚ ਬੜੀ ਬੀਰਤਾ ਨਾਲ ਖਾਲਸੇ ਦੇ ਹੱਲੇ ਨੂੰ ਰੋਕਣ ਦਾ ਯਤਨ ਕੀਤਾ। ਬਸ ਫੇਰ ਕੀ ਸੀ, ਦੋਹਾਂ ਪਾਸਿਆਂ ਤੋਂ ਉਹ ਕਹਿਰ ਦੀ ਤਲਵਾਰ ਚੱਲੀ ਕਿ ਮੈਦਾਨ ਸੂਰਮਿਆਂ ਦੇ ਲਹੂ ਨਾਲ ਲਾਲੋ ਲਾਲ ਹੋ ਗਿਆ ਅਤੇ ਲੋਥਾਂ ਤੇ ਲੋਥਾਂ ਚੜ੍ਹ ਗਈਆਂ। ਇਸ ਸਮੇਂ ਸ਼ਹਿਜ਼ਾਦਾ ਸ਼ੇਰ ਸਿੰਘ ਦੀ ਨਿਡਰਤਾ ਨੂੰ ਦੇਖ ਕੇ ਲੋਕ ਹੈਰਾਨ ਰਹਿ ਗਏ ਸਨ। ਆਪ ਹਰ ਥਾਂ ਆਪਣੇ ਸਿਪਾਹੀਆਂ ਦੀ ਮੂਹਰਲੀ ਕਤਾਰ ਵਿੱਚ ਲੜਦੇ ਰਹੇ। ਇਸ ਦੀ ਤਲਵਾਰ ਦੇ ਕਮਾਲਾਤ ਨੂੰ ਦੇਖ ਕੇ ਸਰਦਾਰ ਹਰੀ ਸਿੰਘ ਦੇ ਜੋਸ਼ ਨੇ ਉਹ ਹੁਲਾਰਾ ਖਾਧਾ ਕਿ ਆਪ ਜਿੱਧਰ ਘੋੜੇ ਦੀ ਵਾਂਗ ਮੋੜਦੇ ਸਨ, ਉੱਧਰ ਲੋਥਾਂ ਦੇ ਸੱਥਰ ਤੇ ਸੱਥਰ ਲਾਹੀ ਜਾਂਦੇ ਸਨ। ਸਾਰਾ ਦਿਨ ਲੋਹੇ ਨਾਲ ਲੋਹਾ ਖੜਕਦਾ ਰਿਹਾ। ਮੁਜਾਹਿਦੀਨਾਂ ਨੇ ਵੀ ਆਪਣੇ ਵੱਲੋਂ ਮਜ਼ਹਬੀ ਜੋਸ਼ ਤੇ ਬਹਾਦਰੀ ਦੀ ਕੋਈ ਕਸਰ ਪਿੱਛੇ ਨਾ ਛੱਡੀ, ਪਰ ਫਤਿਹ ਅਤੇ ਹਾਰ ਕਰਤਾਰ ਨੇ ਆਪਣੇ ਹੱਥ ਰੱਖੀ ਹੈ। ਇਸ ਤਰ੍ਹਾਂ ਤੁਲਵੀਂ ਲੜਾਈ ਹੋ ਰਹੀ ਸੀ ਕਿ ਇੱਕਾ ਇੱਕ ਖਲੀਫਾ ਸੈਯਦ ਅਹਿਮਦ ਸਾਹਿਬ ਸ਼ਹਿਜ਼ਾਦਾ ਸਾਹਿਬ ਦੇ ਸਾਹਮਣੇ ਆ ਗਿਆ। ਬਸ ਫੇਰ ਕੀ ਸੀ, ਦੇਵਕਦ ਸ਼ਹਿਜ਼ਾਦਾ ਐਸਾ ਗਰਜ ਕੇ ਖਲੀਫਾ ਸਾਹਿਬ ਪਰ ਟੁੱਟ ਕੇ ਪਿਆ ਕਿ ਅੱਖ ਦੇ ਫੁਰਕਾਰੇ ਵਿੱਚ ਸੈਯਦ ਅਹਿਮਦ ਸ਼ਾਹ ਸਾਹਿਬ ਦਾ ਸਿਰ ਤਨ ਤੋਂ ਵੱਖ ਕਰ ਦਿੱਤਾ।
ਬਸ ਇਸ ਦੇ ਮੁਰੀਦਾਂ ਨੇ ਜਦ ਆਪਣੇ ਖਲੀਫਾ ਸਾਹਿਬ ਦਾ ਇਹ ਹਾਲ ਡਿੱਠਾ ਤਾਂ ਉਹਨਾਂ ਦੇ ਲੱਕ ਟੁੱਟ ਗਏ ਤੇ ਮੈਦਾਨ ਤੋਂ ਉੱਠ ਨੱਠੇ। ਦੂਜੇ ਪਾਸੇ ਸਰਦਾਰ ਹਰੀ ਸਿੰਘ ਅਤੇ ਮੌਲਵੀ ਇਸਮਾਇਲ ਸਾਹਿਬ ਆਹਮੋ ਸਾਹਮਣੇ ਹੋਏ ਅਤੇ ਬੜੇ ਕਮਾਲ ਦੇ ਹੱਥ ਪਲੱਥੇ ਦੇ ਦਾਅ ਕੀਤੇ, ਪਰ ਇੱਥੇ ਵੀ ਮੌਲਵੀ ਸਾਹਿਬ ਦਾ ਉਹੀ ਅੰਤ ਹੋਇਆ ਜੋ ਸ਼ਹਿਜ਼ਾਦੇ ਦੇ ਹੱਥੋਂ ਖਲੀਫੇ ਦਾ ਹੋਇਆ ਸੀ। ਹੁਣ ਜਦ ਇਹ ਦੋਵੇਂ ਪੀਰ, ਜੋ ਇਸ ਜਿਹਾਦੀ ਲੜਾਈ ਦੇ ਦੇਹ ਪ੍ਰਾਣ ਸਨ, ਸ਼ਹੀਦ ਹੋ ਗਏ ਤਾਂ ਮੁਰੀਦਾਂ ਕੀ ਮੈਦਾਨ ਵਿੱਚ ਠਹਿਰਨਾ ਸੀ। ਗਾਜ਼ੀ ਜਦ ਮੈਦਾਨੋਂ ਨੱਸੇ ਤਾਂ ਸ਼ਹਿਜ਼ਾਦੇ ਦੀ ਫੌਜ ਨੇ ਦੂਰ ਤੱਕ ਉਹਨਾਂ ਦਾ ਪਿੱਛਾ ਕੀਤਾ ਤੇ ਅਣਗਿਣਤ ਹੀ ਤਲਵਾਰ ਦੀ ਧਾਰ ਤੋਂ ਪਾਰ ਕੀਤੇ ਗਏ। ਹੁਣ ਖਾਲਸੇ ਦੀ ਪੂਰੀ ਪੂਰੀ ਫਤਿਹ ਹੋ ਗਈ। ਇਸ ਲੜਾਈ ਵਿੱਚ ਸੈਯਦ ਅਹਿਮਦ ਸਾਹਿਬ ਸਣੇ ਆਪਣੇ ਨਾਇਬੁਲ ਸਲਤਨਤ ਮੌਲਵੀ ਇਸਮਾਇਲ ਸਾਹਿਬ ਦੇ ਤੇ ਅਰਤਾਬ ਬਹਿਰਾਮ ਖਾਨ ਖਲੀਲ ਦੇ, ਜੋ ਸੈਯਦ ਸਾਹਿਬ ਦਾ ਬੜਾ ਸਹਾਇਕ ਸੀ, ਮਾਰੇ ਗਏ। ਇਹਨਾਂ ਤੋਂ ਛੂਟ 3000 ਟਿਕਾਣਾ ਖਲੀਫਾ ਸਾਹਿਬ ਦੇ ਮੁਰੀਦ ਵੀ ਸ਼ਹੀਦ ਹੋਏ। ਖਾਲਸੇ ਦਾ ਨੁਕਸਾਨ ਵੀ 800 ਦੇ ਲਗਭਗ ਫੱਟੜ ਅਤੇ ਸ਼ਹੀਦਾਂ ਦਾ ਸੀ। ਸ਼ਹੀਦਾਂ ਵਿੱਚ ਸਰਦਾਰ ਪ੍ਰਤਾਪ ਸਿੰਘ ਅਟਾਰੀ ਵਾਲਾ ਗਾਜ਼ੀਆਂ ਨਾਲ ਹੱਥੇ ਹੱਥ ਸ੍ਰੀ ਸਾਹਿਬ ਚਲਾਉਂਦਾ ਹੋਇਆ ਸਖਤ ਫੱਟੜ ਹੋ ਕੇ ਚੜ੍ਹਾਈ ਕਰ ਗਿਆ ਸੀ। ਇਹ ਬਹਾਦਰ ਖਾਲਸਾ ਰਾਜ ਦੇ ਸੰਗਰਾਮਾਂ ਵਿੱਚ ਬੜੀ ਬਹਾਦਰੀ ਨਾਲ ਲੜਦਾ ਰਿਹਾ ਸੀ। ਸ਼ਹਿਜ਼ਾਦਾ ਸ਼ੇਰ ਸਿੰਘ ਤੇ ਸਰਦਾਰ ਹਰੀ ਸਿੰਘ ਨੇ ਖਲੀਫਾ ਸਾਹਿਬ ਤੇ ਮੌਲਵੀ ਇਸਮਾਇਲ ਦੀਆਂ ਲਾਸ਼ਾਂ ਨੂੰ ਬੜੀ ਇੱਜ਼ਤ ਨਾਲ ਹੋਰਨਾਂ ਲਾਸ਼ਾਂ ਵਿੱਚੋਂ ਵੱਖ ਕਰਕੇ ਆਪਣੇ ਚਾਤਰ ਚਿੱਤਰਕਾਰ ਨੂੰ ਹੁਕਮ ਦਿੱਤਾ ਕਿ ਇਹਨਾਂ ਦੋਹਾਂ ਬਹਾਦਰਾਂ ਦੇ ਚਿੱਤਰ ਤਿਆਰ ਕੀਤੇ ਜਾਣ। ਸੋ ਇਹ ਦੋਵੇਂ ਚਿੱਤਰ ਤਿਆਰ ਹੋ ਜਾਣ ਉਪਰੰਤ ਮਹਾਰਾਜਾ ਰਣਜੀਤ ਸਿੰਘ ਪਾਸ ਲਾਹੌਰ ਭਿਜਵਾਏ ਗਏ। ਫਿਰ ਇਹਨਾਂ ਦੋਹਾਂ ਦੀਆਂ ਲਾਸ਼ਾਂ ਨੂੰ ਯੋਗ ਸਤਿਕਾਰ ਸਹਿਤ ਦਫਨਾ ਦੇਣ ਦਾ ਹੁਕਮ ਦਿੱਤਾ, ਜੋ ਮੌਜਾ ਤਲਟ ਵਿੱਚ ਦਫਨ ਕੀਤੀਆਂ ਗਈਆਂ। ਇਹਨਾਂ ਦੀਆਂ ਜ਼ਿਆਰਤਾਂ ਅੱਜ ਤੱਕ ਉਪਰੋਕਤ ਪਿੰਡ ਵਿੱਚ ਮੌਜੂਦ ਹਨ। ਇਸ ਲੜਾਈ ਦੀ ਫਤਿਹ ਪਰ ਮਹਾਰਾਜਾ ਸਾਹਿਬ ਇੰਨੇ ਪ੍ਰਸੰਨ ਹੋਏ ਕਿ ਬਹੁਮੁੱਲੀਆਂ ਖਿੱਲਤਾਂ ਤੋਂ ਛੂਟ ਸਰਕਾਰ ਨੇ 50,000 ਰੁਪਇਆ ਰੋਕ ਸ਼ਹਿਜ਼ਾਦਾ ਸ਼ੇਰ ਸਿੰਘ ਅਤੇ ਸਰਦਾਰ ਹਰੀ ਸਿੰਘ ਨਲੂਏ ਨੂੰ ਇਨਾਮ ਦਿੱਤਾ। ਇਸ ਬਾਰੇ ਸਰ ਕਲੇਡ ਵੈਡ ਸਰਕਾਰੀ ਰਿਪੋਰਟ ਵਿੱਚ ਇਸ ਤਰ੍ਹਾਂ ਲਿਖਦਾ ਹੈ: Ranjit Singh sent a prize of rupees 50,000 to Sher Singh and Hari Singh for his victory over the Sayyid. Syed Ahmad ਦੀ ਇਸ ਹਾਰ ਦੇ ਨਾਲ ਮੁਜਾਹਿਦੀਨਾਂ ਦੀ ਹਕੂਮਤ ਅਤੇ ਜ਼ਿੰਦਗੀ ਦਾ ਕਤਈ ਅੰਤ ਹੋ ਗਿਆ। ਸ਼੍ਰੀ ਪੰਜਾ ਸਾਹਿਬ ਦੀ ਸੇਵਾ। ਸਰਦਾਰ ਹਰੀ ਸਿੰਘ ਨਲੂਏ ਨੇ ਸੰਨ 1832 ਈਸਵੀ ਦੇ ਆਰੰਭ ਵਿੱਚ ਗੁਰਧਾਮ ਸ਼੍ਰੀ ਪੰਜੇ ਸਾਹਿਬ ਜੀ ਦੀ ਸੇਵਾ ਆਪਣੇ ਆਪ ਨੂੰ ਵਡਭਾਗੀ ਸਮਝ ਕੇ ਆਰੰਭ ਦਿੱਤੀ। ਸਿੱਖ ਇਤਿਹਾਸ ਦੀ ਖੋਜ ਦੱਸਦੀ ਹੈ ਕਿ ਅਗਿਆਨ ਅੰਧਕਾਰ ਤੇ ਵਿਨਾਸ਼ਕ ਸੂਰਜ ਰੂਪ ਸ੍ਰੀ ਗੁਰੂ ਨਾਨਕ ਜੀ ਨੇ 24 ਹਾੜ ਸੰਮਤ 1571 ਬਿਕਰਮੀ ਨੂੰ ਇੱਥੇ ਆਪਣੇ ਪਾਵਨ ਚਰਨ ਪਾ ਕੇ ਇਸ ਧਰਤੀ ਨੂੰ ਨਿਵਾਜਿਆ। ਇੱਥੇ ਜੋ ਕੁਝ ਚੋਜ ਵਰਤਿਆ, ਇਸ ਤੋਂ ਕਿਹੜਾ ਸਿੱਖ ਜਾਂ ਪੰਜਾਬੀ ਹੈ ਜਿਹੜਾ ਜਾਣੂ ਨਹੀਂ ਹੈ। ਇਸ ਲਈ ਇੱਥੇ ਵਧੇਰੇ ਵਿਸਤਾਰ ਦੀ ਗੁੰਜਾਇਸ਼ ਨਹੀਂ, ਕੇਵਲ ਘਟਨਾ ਦੇ ਸਿਲਸਿਲੇ ਨੂੰ ਜਾਰੀ ਰੱਖਣ ਲਈ ਇੰਨਾ ਸੰਕੇਤ ਮਾਤਰ ਲਿਖਦੇ ਹਾਂ ਕਿ ਸਾਡੇ ਸੱਚੇ ਪਾਤਸ਼ਾਹ ਜਦ ਇੱਥੇ ਹਸਨ ਅਬਦਾਲ ਪਹੁੰਚੇ ਤਾਂ ਵਲੀ ਕੰਧਾਰੀ ਨੂੰ ਫਕੀਰੀ ਭੇਸ ਵਿੱਚ ਤੱਕ ਕੇ ਇਸ ਤੋਂ ਸਾਂਝ ਭਾਵ ਦੇ ਮਾਣ ਨਾਲ ਮਰਦਾਨੇ ਦੀ ਰਾਹੀਂ ਪਾਣੀ ਮੰਗਿਆ। ਅੱਗੋਂ ਪੱਥਰ ਦਿਲ ਵਲੀ ਨੇ ਬਜਾਏ ਕਟੋਰਾ ਪਾਣੀ ਦੇਣ ਦੇ ਕਈ ਮਣਾਂ ਦਾ ਪੱਥਰ ਪਿਆਰ ਦੇ ਪੁੰਜ ਪਰ ਰੋੜ੍ਹ ਦਿੱਤਾ, ਤਾਂ ਕਿ ਪਾਣੀ ਮੰਗਣ ਦੀ ਖੇਚਲ ਦੇਣ ਵਾਲਾ ਇਸ ਥੱਲੇ ਕੁਚਲਿਆ ਜਾਏ। ਅੱਗੋਂ ਅਜ਼ਮਤਾਂ ਦੇ ਮਾਲਕ ਨੇ ਆਪਣਾ ਬਰਕਤ ਵਾਲਾ ਸੱਜਾ ਹੱਥ ਅੱਗੇ ਕੀਤਾ ਤੇ ਖੁੱਲ੍ਹੇ ਪੰਜੇ ਨਾਲ ਇਸ ਭਾਰੀ ਗੱਟ ਨੂੰ ਇੱਥੇ ਹੀ ਠੱਲ੍ਹ ਲਿਆ। ਉਹ ਪੰਜਾ ਜਿਹੜਾ ਇਸ ਪੱਥਰ ਨਾਲ ਲੱਗਾ ਸੀ, ਪੱਥਰ ਦੇ ਵਿੱਚ ਧੱਸ ਕੇ ਇੱਕ ਅਮਿੱਟ ਪੰਜੇ ਦਾ ਰੂਪ ਬਣ ਗਿਆ ਸੀ। ਇਸ ਪਾਵਨ ਨਿਸ਼ਾਨ ਨੂੰ ਆਪਣੇ ਅਤਿ ਪਿਆਰੇ ਤੇ ਮਿੱਠੇ ਸਤਿਗੁਰੂ ਜੀ ਦੀ ਯਾਦਗਾਰ ਜਾਣ ਕੇ ਸਿੱਖ ਮਾਤਰ ਪਿਆਰ ਦਾ ਤੇ ਸਤਿਕਾਰ ਦਾ ਹੈ। ਰੱਬ ਦੇ ਪਾਣੀ ਦੀ ਵਰਤੋਂ ਇਸ ਵਲੀ ਨੇ ਬੜੀ ਕਿਰਪਨਤਾ ਤੇ ਅਯੋਗਤਾ ਨਾਲ ਕੀਤੀ ਸੀ। ਉਸੇ ਦਾਤਾ ਨੇ ਉੱਥੋਂ ਆਪਣੀ ਦਾਤ ਨੂੰ ਖਿੱਚ ਕੇ ਪਿਆਰ ਦੀ ਛੋਹ ਨਾਲ ਪਾਵਨ ਹੋ ਚੁੱਕੇ ਪੱਥਰ ਦੇ ਥੱਲਿਓਂ ਅਨੰਤ ਸਮਿਆਂ ਦੇ ਰੂਪ ਵਿੱਚ ਵਹਾ ਦਿੱਤਾ, ਜਿਸ ਨੂੰ ਹੁਣ ਜੀਅ ਮਾਤਰ ਪਾਨ ਕਰਕੇ ਆਪਣੀ ਤ੍ਰਿਖਾ ਨੂੰ ਬੁਝਾਉਂਦਾ ਹੈ ਅਤੇ ਆਤਮਿਕ ਤੇ ਸਰੀਰਕ ਸੀਤਲਤਾ ਪ੍ਰਾਪਤ ਕਰਦਾ ਹੈ। ਇਸ ਸਰਹੱਦੀ ਦੇਸ਼ ਵਿੱਚ ਆਪਣੇ ਮੁਕਤੀਦਾਤਾ ਦੀ ਇਸ ਮਹਾਨ ਯਾਦਗਾਰ ਨੂੰ ਸਦਾ ਵਾਸਤੇ ਅਟੱਲ ਰੱਖਣ ਲਈ ਅਤੇ ਯਾਤਰੂਆਂ ਦੇ ਸੁੱਖ ਲਈ ਸਰਦਾਰ ਹਰੀ ਸਿੰਘ ਜੀ ਨੇ ਇਸ ਗੁਰਦੁਆਰੇ ਦੀ ਸੇਵਾ ਕਰਨੀ ਆਰੰਭ ਕਰਵਾ ਦਿੱਤੀ। ਇਸ ਪਾਵਨ ਪੱਥਰ ਦੇ ਉੱਪਰ ਇੱਕ ਗੁੰਬਦਨੁਮਾ ਇਮਾਰਤ ਬਣਵਾ ਕੇ ਉਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਥਾਪਿਤ ਕਰਵਾ ਦਿੱਤਾ ਅਤੇ ਇਸ ਦੇ ਸਾਹਮਣੇ ਆਮ ਸੰਗਤਾਂ ਲਈ ਪੁਖਤਾ ਗੁਰਦੁਆਰਾ ਉਸਾਰਿਆ। ਉਸ ਨਿਰਮਲ ਤੇ ਸੀਤਲ ਜਲ ਦੇ ਸੋਮੇ ਦੇ ਦੁਆਲੇ, ਜਿਹੜਾ ਇਸ ਪੰਜੇ ਦੇ ਹੇਠੋਂ ਧਾਰਾਂ ਮਾਰ ਕੇ ਨਿਕਲਦਾ ਹੈ, ਇੱਕ ਖੂਬਸੂਰਤ ਤਲਾਅ ਬਣਾਇਆ, ਜਿਸ ਦੇ ਚੌਵੱਲੀ ਪੌੜੀਆਂ ਬਣਵਾਈਆਂ ਤੇ ਬਹੁਤ ਸਾਰਾ ਧਨ ਖਰਚ ਕੇ ਰਾਜਪੂਤਾਨੇ ਤੋਂ ਸੰਗਮਰਮਰ ਮੰਗਵਾ ਕੇ ਇਸ ਤਲਾਅ ਦੀਆਂ ਪੌੜੀਆਂ ਉੱਪਰ ਲੁਆਇਆ। ਜਦ ਗੁਰੂ ਧਾਮ ਅਤੇ ਸਰੋਵਰ ਦੀ ਸੇਵਾ ਸੰਪੂਰਨ ਹੋ ਗਈ ਤਾਂ ਇਸ ਗੁਰਦੁਆਰੇ ਦੇ ਯਾਤਰੂਆਂ ਤੇ ਸੇਵਾਦਾਰਾਂ ਲਈ 500 ਰੁਪਏ ਦੀ ਪੱਕੀ ਜਗੀਰ ਮੌਜ਼ਾ ਖੁਰੇ ਕੋਲ ਜ਼ਿਲ੍ਹਾ ਅਟਕ ਵਿੱਚ ਖਾਲਸਾ ਰਾਜ ਵੱਲੋਂ ਇਸ ਨਾਲ ਲਵਾ ਦਿੱਤੀ। ਜਦ ਜਨਵਰੀ ਸੰਨ 1833 ਈਸਵੀ ਨੂੰ ਗੁਰਦੁਆਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦਾ ਭੋਗ ਪਿਆ, ਜੋ ਇਸ ਗੁਰਦੁਆਰੇ ਦੇ ਨਵੇਂ ਬਣਨ ਦੀ ਖੁਸ਼ੀ ਵਿੱਚ ਰੱਖਿਆ ਗਿਆ ਸੀ, ਤਾਂ ਇਸ ਸਮੇਂ ਗੁਰੂ ਧਾਮ ਲਈ ਸਰਦਾਰ ਹਰੀ ਸਿੰਘ ਜੀ ਨੇ ਕਈ ਹਜ਼ਾਰ ਰੁਪਏ ਦੀਆਂ ਸਤਰੰਗੀਆਂ ਗਿਲਮਾਂ, ਕਾਲੀਨ, ਲੰਗਰ ਲਈ ਭਾਂਡੇ ਅਤੇ ਬਿਸਤਰੇ ਆਦਿ ਸਣੇ 3500 ਰੁਪਏ ਨਗਦ ਦੇ ਭੇਟਾ ਕੀਤੇ।
ਗੁਰਦੁਆਰੇ ਦੇ ਅੰਦਰੂਨੀ ਪ੍ਰਬੰਧ ਲਈ ਸਰਦਾਰ ਸਾਹਿਬ ਨੇ ਭਾਈ ਮਹਾਂ ਸਿੰਘ ਨੂੰ ਸਣੇ ਕੁਝ ਸੇਵਾਦਾਰਾਂ ਦੇ ਪ੍ਰਬੰਧਕ ਥਾਪਿਆ ਅਤੇ ਬਾਹਰਲੀ ਸੇਵਾ ਤੇ ਗੁਰਦੁਆਰੇ ਦੀ ਰਾਖੀ ਲਈ ਭਾਈ ਸਾਧੂ ਸਿੰਘ ਨਿਹੰਗ ਅਕਾਲੀ ਨੂੰ ਸਣੇ ਜਥੇ ਦੇ ਇੱਥੇ ਰੱਖਿਆ। ਇਹਨਾਂ ਦੇ ਗੁਜ਼ਾਰੇ ਲਈ ਇਹਨਾਂ ਨੂੰ ਗੁਰਦੁਆਰੇ ਤੋਂ ਵੱਖ ਜਾਗੀਰ ਦਿੱਤੀ ਤਾਂ ਕਿ ਗੁਰਦੁਆਰੇ ਦੀ ਚੜ੍ਹਤ ਆਦਿ ਪਰ ਦੋਹਾਂ ਜਥਿਆਂ ਦਾ ਆਪਸ ਵਿੱਚ ਦੁਪਿਆਰ ਨਾ ਪੈਦਾ ਹੋਣਾ ਪਾਏ। ਨਾਲ ਹੀ ਇਹ ਪੱਕਾ ਨਿਯਮ ਕਰ ਦਿੱਤਾ ਕਿ ਅੱਗੇ ਨੂੰ ਆਪ ਜਦ ਕਦੀ ਕਿਸੇ ਨਵੀਂ ਮੁਹਿੰਮ ਪਰ ਜਾਂਦੇ ਸਨ ਤਾਂ ਇਸ ਗੁਰਦੁਆਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਖੰਡ ਪਾਠਾਂ ਦਾ ਸਿਲਸਿਲਾ ਜਾਰੀ ਕਰਵਾ ਦਿੰਦੇ ਸਨ। ਇਸ ਤਰ੍ਹਾਂ ਇਸ ਸਥਾਨ ਦੀ ਇੰਨੀ ਸ਼ੋਭਾ ਤੇ ਰੌਣਕ ਵਧੀ ਕਿ ਜਿਹੜਾ ਇੱਥੇ ਆਇਆ ਸ਼ਲਾਘਾ ਹੀ ਕਰਦਾ ਗਿਆ। ਆਨਰੇਬਲ ਅਲਫਿਨਸਟਨ ਇਸ ਸੁਹਾਵੀ ਧਰਤੀ ਦੀ ਮਹਿਮਾ ਕਰਦਾ ਰੱਜਦਾ ਨਹੀਂ। ਮੂਰਕ੍ਰਾਫਟ ਆਪਣੇ ਲਿਖਤੀ ਸਫ਼ਰਨਾਮੇ ਵਿੱਚ ਸ਼ਲਾਘਾ ਕਰਦਾ ਹੋਇਆ ਹੋਰ ਅੱਗੇ ਜਾਂਦਾ, ਸਰ ਅਲੈਗਜ਼ੈਂਡਰ ਬਾਰਨਸ ਅਤੇ ਮਿਸਟਰ ਬਾਰ ਗੁਣ ਗਾਉਂਦੇ ਹੋਏ ਹੱਦ ਹੀ ਮੁਕਾ ਦਿੰਦੇ ਹਨ। ਮੁਨਸ਼ੀ ਸ਼ਾਹ ਮਾਤ ਅਲੀ ਤੇ ਕੈਪਟਨ ਫੋਨ ਦੀਆਂ ਲਿਖਤਾਂ ਹੋਰ ਵੀ ਦਿਲ ਖਿੱਚਵੀਆਂ ਹਨ। ਮੁੱਕਦੀ ਗੱਲ ਇਹ ਕਿ ਜਿਸ ਕਿਸੇ ਨੇ ਵੀ ਇਸ ਪਾਵਨ ਧਰਤੀ ਦੇ ਦਰਸ਼ਨ ਕੀਤੇ, ਉਸ ਦਾ ਮਨ ਮੋਹਿਆ ਗਿਆ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।